ਯੂਟਿਊਬ ਦੇ ਮਾਧਿਅਮ ਰਾਹੀਂ ਸਾਡੀਆਂ ਵੀਡੀਓ ਵੇਖਣ ਵਾਲੇ ਰੱਬ ਵਰਗੇ ਸਰੋਤਿਆਂ ਦਾ, ਆਪਣੇ ਸੱਜਣਾਂ ਮਿੱਤਰਾਂ ਦਾ, ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਕਰਦੇ ਆਂ ਜੀ, ਬਹੁਤ ਸਾਰਾ ਮਾਣ ਕਰਦੇ ਆਂ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਇੱਕ ਬੇਟੀ ਦੇ ਵਿਆਹ ਤੇ ਬੋਲਿਆ ਜਾਣ ਵਾਲਾ ਢੋਲਕੀ ਦੇ ਨਾਲ ਗੀਤ ਸੁਣਾਉਣ ਲੱਗੇ ਆਂ ਜੀ, ਕਿਉਂਕਿ ਵਿਆਹ ਸ਼ਾਦੀ ਦਾ ਸਮਾਂ ਚੱਲ ਰਿਹਾ ਵਾ। ਜੇ ਤੁਹਾਡੇ ਘਰਾਂ ਦੇ ਵਿੱਚ ਵੀ ਕੋਈ ਵਿਆਹ ਹੋਵੇ ਬੇਟੀ ਦਾ, ਕਿਸੇ ਭੈਣ ਦਾ, ਤੇ ਤੁਸੀਂ ਵੀ ਆਪਣੀ ਬੇਟੀ ਦੇ ਵਿਆਹ ਤੇ ਇਹ ਗੀਤ ਜ਼ਰੂਰ ਬੋਲਣਾ ਜੀ, ਯਾਦ ਕਰਨਾ ਤੇ ਖੁਸ਼ੀਆਂ ਦਾ ਆਨੰਦ ਮਾਣਨਾ। ਸੁਣੋ ਹੁਣ ਇਹ ਸਾਡੇ ਕੋਲ ਗੀਤ, ਤੇ ਗੀਤ ਸੁਣ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਬੋਲਿਆ ਹੋਇਆ ਇਹ ਗੀਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ। ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਹੀ ਸਾਡਾ ਹੌਸਲਾ ਵਧਾਉਂਦੇ ਆ ਤੇ ਫੇਰ ਅਸੀਂ ਅੱਗੇ ਨਵੇਂ ਤੋਂ ਨਵਾਂ ਗੀਤ ਲੈ ਕੇ ਆਉਂਦੇ ਆਂ ਜੀ।
ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ ਖੜਕੇ, ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ ਖੜਕੇ, ਵਿਆਹ ਸਾਡੀ ਲਾਡੋ ਦਾ। ਸੁੰਨੀ ਕਰਕੇ ਸਹੇਲੀਆਂ ਦੀ ਟਾਹਣੀ, ਕੱਲ੍ਹ ਸਾਡੀ ਲਾਡੋ ਸਹੁਰੇ ਜਾਣੀ, ਜੰਝ ਆਉਣੀ ਕੱਲ੍ਹ ਤੜਕੇ, ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ ਖੜਕੇ, ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ ਖੜਕੇ, ਵਿਆਹ ਸਾਡੀ ਲਾਡੋ ਦਾ। ਕੋਈ ਸ਼ਹਿਜ਼ਾਦਾ ਬੰਨ੍ਹ ਕੇ ਸਿਹਰੇ, ਲਾਡੋ ਦੇ ਨਾਲ ਲੈ ਕੇ ਫੇਰੇ, ਲੈ ਜੂਗਾ ਹੱਥ ਫੜ ਕੇ, ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ ਖੜਕੇ, ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ ਖੜਕੇ, ਵਿਆਹ ਸਾਡੀ ਲਾਡੋ ਦਾ। ਮਾਂ ਦੀ ਲਾਡੋ ਬਹੁਤ ਪਿਆਰੀ, ਬਾਬਲ ਕੀਤੀ ਵਿਆਹ ਦੀ ਤਿਆਰੀ, ਵੱਡਾ ਹੌਸਲਾ ਕਰਕੇ, ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ ਖੜਕੇ, ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ ਖੜਕੇ, ਵਿਆਹ ਸਾਡੀ ਲਾਡੋ ਦਾ। ਕੱਠੀਆਂ ਮੇਲਣਾਂ ਖਾਣ ਪਤਾਸੇ, ਮੁਖ ਤੇ ਨਿੰਮੇ ਨਿੰਮੇ ਹਾਸੇ, ਵੇਖੋ ਇਹਨਾਂ ਨੂੰ ਖੜਕੇ, ਵਿਆਹ ਸਾਡੀ ਲਾਡੋ ਦਾ, ਵਿਆਹ ਤੇ ਢੋਲਕੀ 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 ਖੜਕੇ, ਵਿਆਹ ਸਾਡੀ ਲਾਡੋ ਦਾ।